ਤਾਂ ਬੇਹੱਦ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਦੇਖ ਸਕਦੇ ਹੋ ਤੁਸੀਂ ਕੀ ਹਾਲ ਹੋਇਆ ਹੈਗਾ ਇੱਕ ਮਰਸਿਡੀਜ਼ ਗੱਡੀ ਦੇ। ਪਹਿਲਾਂ ਮੋਟਰਸਾਈਕਲ ਸਵਾਰ ਨੂੰ ਕਈ ਮੀਟਰ ਤੱਕ ਘੜੀਸਿਆ, ਬਾਅਦ ਦੇ ਵਿੱਚ ਜਦੋਂ ਘੜੀਸਦੀ ਰਹੀ ਤਾਂ ਉਸ ਨੂੰ ਕਾਰ ਚਾਲਕ ਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਪਿੱਛੇ ਮੋਟਰਸਾਈਕਲ ਦੇ ਉੱਪਰ ਮੁੰਡੇ ਜਿਹੜੇ ਆ ਉਹ ਬੈਠੇ ਨੇ। ਪਰ ਦੱਸ ਦਈਏ ਕਿ ਬਾਅਦ ਦੇ ਵਿੱਚ ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਜਿਉਂਦੇ ਝੁਲਸ ਜਾਂਦੇ ਨੇ ਮੋਟਰਸਾਈਕਲ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿਵੇਂ ਇਸ ਮਰਸਿਡੀਜ਼ ਗੱਡੀ ਦਾ ਕਹਿਰ ਜਿਹੜਾ ਰੋਡ ਤੇ ਦੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ ਕਿ ਇਸ ਮਰਸਿਡੀਜ਼ ਗੱਡੀ ਨੇ ਰੋਡ ਦੇ ਉੱਪਰ ਜਾਂਦੇ ਦੋ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਜਾ ਰਹੇ ਸੀ, ਉਹਨਾਂ ਨੂੰ ਪਹਿਲਾਂ ਤਾਂ ਟੱਕਰ ਮਾਰੀ, ਫਿਰ ਬਾਅਦ ਦੇ ਵਿੱਚ ਕਈ ਮੀਟਰ ਦੂਰ ਤੱਕ ਘੜੀਸਦੀ ਰਹੀ। ਤੇ ਦੇਖ ਸਕਦੇ ਹੋ ਉਸ ਤੋਂ ਬਾਅਦ ਕੀ ਹਾਲ ਹੋਇਆ ਪਹਿਲਾਂ ਮਰਸਿਡੀਜ਼ ਕਾਰ ਦਾ, ਫਿਰ ਬਾਅਦ ਦੇ ਵਿੱਚ ਮੋਟਰਸਾਈਕਲ ਨੂੰ ਅੱਗ ਪੈ ਪੈਂਦੀ ਹੈ, ਅੱਗ ਲੱਗ ਜਾਂਦੀ ਹੈ। ਜਦੋਂ ਅੱਗ ਲੱਗਦੀ ਹੈ ਤਾਂ ਬਾਅਦ ਦੇ ਵਿੱਚ ਦੋਨੇ ਨੌਜਵਾਨ ਜਿਉਂਦੇ ਝੁਲਸ ਜਾਂਦੇ ਨੇ। ਕਿੱਡੀ ਖਤਰਨਾਕ ਦੇਖ ਸਕਦੇ ਹੋ ਤੁਸੀਂ ਵਾਰਦਾਤ ਜਿਹੜੀ ਆ ਵਾਪਰੀ ਆ, ਕਿੰਨਾ ਭਿਆਨਕ ਔਰ ਖੌਫਨਾਕ ਐਕਸੀਡੈਂਟ ਜਿਹੜਾ ਸਾਹਮਣੇ ਆ ਰਿਹਾ ਹੈਗਾ। ਇੱਕ ਮਰਸਿਡੀਜ਼ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ ਕਿ ਮਰਸਿਡੀਜ਼ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ਦੇਖ ਸਕਦੇ ਹੋ ਕਿਵੇਂ ਦੋ ਨੌਜਵਾਨ ਜਿਉਂਦੇ ਝੁਲਸ ਗਏ, ਉਹਨਾਂ ਦੇ ਮਾਸ ਦੇ ਟੁਕੜੇ ਰੋਡ ਦੇ ਉੱਪਰ ਪਏ ਆ। ਤਾਂ ਦੇਖ ਸਕਦੇ ਹੋ ਕਿਵੇਂ ਜਿਹੜਾ ਦਰਦਨਾਕ ਮੌਤ ਮਰੇ ਨੇ ਦੋਨੇ ਨੌਜਵਾਨ। ਤਾਂ ਬਹੁਤ ਭਿਆਨਕ ਖਬਰ ਸਾਹਮਣੇ ਆ ਰਹੀ ਹੈ। ਮਰਸਿਡੀਜ਼ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਮੋਟਰਸਾਈਕਲ ਸਵਾਰਾਂ ਨਾਲ, ਬਾਅਦ ਦੇ ਵਿੱਚ ਮੋਟਰਸਾਈਕਲ ਨੂੰ ਘੜੀਸਦੀ ਰਹਿੰਦੀ ਹੈ ਕਈ ਮੀਟਰ ਦੂਰ, ਤੇ ਉਸ ਤੋਂ ਬਾਅਦ ਜਿਹੜਾ ਘੜੀਸਣ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਕਿ।